ਸਤਿ ਸ਼੍ਰੀ ਅਕਾਲ ਜੀ, Bhullar Dairy Farm ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਹੜੀ ਅੱਜ ਵੀਡੀਓ ਬਣਾਉਣ ਲੱਗੇ ਆ ਵੀਰੇ, ਇਹ ਹੈਗੀ ਆ ਫੋਗਰਾਂ ਬਾਰੇ। ਜਿਹੜੇ ਫੋਗਰ ਆ ਗਏ ਵੀਰੇ, ਟੋਟਲ ਆਪਣਾ ਕਿੰਨਾ ਖਰਚਾ ਆਉਂਦਾ, ਇੱਕ ਫੋਗਰ ਕਿੰਨੇ ਦਾ ਪੈਂਦਾ ਗਾ ਤੇ ਕਿੰਨੇ ਫੋਗਰਾਂ ਲਈ ਆਪਾਂ ਨੂੰ ਕਿਹੜਾ ਪੰਪ ਚਾਹੀਦਾ ਤੇ ਕਿੱਥੋਂ ਆਪਾਂ ਨੂੰ ਇਹ ਸਾਰਾ ਸਮਾਨ ਮਿਲੂਗਾ ਤੇ ਕੀ ਕੀ ਚੀਜ਼ਾਂ ਚਾਹੀਦੀਆਂ, ਉਹਦੇ ਬਾਰੇ ਸਾਰੀ ਇਹ ਵੀਡੀਓ ਬਣਾਉਣ ਲੱਗੇ ਆਂਗੇ। ਤੇ ਸਾਰੇ ਵੱਧ ਤੋਂ ਵੱਧ ਆਪਣੇ ਭਰਾਵਾਂ ਨੂੰ ਵੀਡੀਓ ਸ਼ੇਅਰ ਕਰਿਓ ਵੀ ਜਿਹਨੂੰ ਕਿਸੇ ਨੂੰ ਲੋੜ ਆ ਫੋਗਰਾਂ ਦੀ ਤੇ ਸਾਰਿਆਂ ਨੂੰ ਇਹਦੇ ਬਾਰੇ ਵਧੀਆ ਨੌਲੇਜ ਮਿਲ ਸਕੇ। ਜਿਵੇਂ ਤੁਸੀਂ ਇੱਧਰ ਦੇਖ ਰਹੇ ਹੋ ਵੀਰੇ, ਇਹ ਫੋਗਰ ਆ ਗਏ। ਇੱਕ ਫੋਗਰ ਇੱਕ ਸੌ ਪੰਦਰਾਂ ਵੀਹ ਰੁਪਏ ਦਾ ਮਿਲਦਾ, ਜਿਹੜਾ ਕਿ ਇਹ ਪੀ ਡੀ ਐਫ ਜਿਹੜਾ ਆਪਣਾ ਡੇਅਰੀ ਮਾਰਟ ਹੈਗਾ ਮੁੱਲਾਪੁਰ ਦਾ, ਮੁੱਲਾਪੁਰ ਉੱਥੋਂ ਮਿਲਦਾ ਗਾ। ਤੇ ਸਾਰਾ ਸਮਾਨ ਮਿਲ ਜੂ, ਇਕੱਲੇ ਪੰਪ ਨੂੰ ਛੱਡ ਕੇ ਉੱਥੋਂ ਸਾਰਾ ਸਮਾਨ ਮਿਲ ਜਾਂਦਾ। ਪੰਪ ਤੁਸੀਂ ਬਾਹਰੋਂ ਲੈ ਸਕਦੇ ਹੋ। ਪੰਪ ਜਿਹੜਾ ਲੈਣਾ ਵੀਰੇ, ਵਧੀਆ ਕੰਪਨੀ ਦੀ ਲੈਣਾ ਗਾ, ਕਿਉਂਕਿ ਦੇਸੀ ਪੰਪ ਲੈਂਦੇ ਆਪਾਂ, ਉਹਦਾ ਪ੍ਰੈਸ਼ਰ ਘੱਟ ਹੁੰਦਾ ਤੇ ਰੇਟ ਦਾ ਥੋੜ੍ਹਾ ਹੀ ਫਰਕ ਪੈਂਦਾ। ਤੇ ਇੱਕ ਇਹ ਫਿਲਟਰ ਹੁੰਦਾ ਗਾ ਜਿਹੜਾ ਇਹਦੇ ਉੱਪਰ ਲੱਗੂਗਾ, ਇਸ ਤੋਂ ਬਾਅਦ ਉੱਪਰ ਇੱਕ ਹੋਰ ਪੁਆਇੰਟ ਲੱਗ ਕੇ ਉਹ ਤੁਹਾਨੂੰ ਸਾਰਾ ਦਿਖਾ ਦਾਂਗੇ ਅਸੀਂ। ਤੇ ਗੇਟ ਵਾਲ ਹੁੰਦਾ, ਜੇ ਆਪਾਂ ਦੋ ਲਾਈਨਾਂ ਲਾਉਣੀਆਂ, ਕਈ ਵਾਰ ਇੱਕ ਆਪਾਂ ਬੰਦ ਰੱਖਣੀ ਤੇ ਇੱਕ ਚਲਾਉਣੀ ਉਹਦੇ ਲਈ। ਤੇ ਇਹ ਐਲਬੋ ਵਗੈਰਾ ਜਿੱਥੋਂ ਆਪਾਂ ਇੱਥੇ ਜੇ ਆਪਾਂ ਮੋੜ ਲਾ ਕੇ ਲੈ ਕੇ ਜਾਣਾ, ਜਿਵੇਂ ਵੀ ਤੁਹਾਨੂੰ ਸਾਰਾ ਦਿਖਾ ਦਿੰਦੇ ਆ ਲਾ ਕੇ ਅਸੀਂ ਕਿਵੇਂ ਕਰਨਾ ਗਾ ਤੇ ਕੀ ਕੋਸਟ ਪੈਂਦਾ ਗਾ। ਅੱਗੇ ਆ ਜਾਓ। ਅੱਗੇ ਬਈ ਜਿਹੜੀ ਇਹ ਪੈਪ ਆ ਗਈ, ਇਹ ਪੰਦਰਾਂ ਕੁ ਰੁਪਈਏ ਮੀਟਰ ਪੈਂਦੀ ਹੈਗੀ। ਇਹ ਵੀ ਤੁਹਾਨੂੰ ਮੁੱਲਾਪੁਰ ਡੈਰੀ ਮਾਰਟ 'ਚੋਂ ਮਿਲ ਜੂਗੀ। ਹੁਣ ਵੀਰੇ ਤੁਹਾਨੂੰ ਦੱਸ ਦਿਆਂਗੇ ਵੀ ਫੋਗਰ ਇਹਦੇ ਵਿੱਚ ਲਾਉਣਾ ਕਿਵੇਂ ਹੈਗਾ, ਠੀਕ ਆ। ਜਿਵੇਂ ਆ ਆਪਾਂ ਜਿਹੜੀ ਇਲੈਕਟ੍ਰੀਸ਼ਨ ਵਾਲੀ ਆਪਣੀ ਪਾਈਪ ਹੁੰਦੀ, ਉਹਦੇ ਉੱਤੇ ਲਾਉਣੇ ਹੁੰਦੇ ਆ ਬੈਂਡ, ਉਹੀ ਬੈਂਡ ਆ। ਇਹਨੂੰ ਇਸ ਤਰ੍ਹਾਂ ਫੜ ਲੈਣਾ ਗਾ ਤੇ ਫੜ ਕੇ ਇਹਦੇ ਵਿੱਚ ਇਸ ਤਰ੍ਹਾਂ ਸੁਰਾਖ ਕਰ ਦੇਣਾ। ਸੁਰਾਖ ਕਰਕੇ ਜਿਹੜਾ ਫੋਗਰ ਆ ਇਸ ਤਰ੍ਹਾਂ ਲੱਗ ਜੂਗਾ। ਤੇ ਇਹ ਸਾਰੇ ਵੀਰਾਂ ਨੂੰ ਦੱਸ ਦਿਆਂ ਵੀ ਜਿਹੜੀ ਫੋਗਰ ਦੀ ਇਹ ਸੈਕੰਡ ਲਾਈਨ ਲਾ ਰਹੇ ਹਾਂ ਅਸੀਂ, ਹੋਰ ਆਪਣੇ ਇੱਕ ਲਾਈਨਾਂ ਲੱਗੀਆਂ ਹੋਈਆਂ ਪਹਿਲਾਂ ਵਿੱਚ ਫੋਗਰਾਂ ਦੇ। ਇਹਦੇ ਵਿੱਚ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਵਿੱਚ ਬੰਦੇ ਕਹਿੰਦੇ ਆ ਬਾਈ ਵੀ ਗਰਮੀ ਤਾਂ ਲੰਘਣ ਵਾਲੀ ਆਊਗੀ ਹੋਈ ਤੇ ਫੋਗਰਾਂ ਦੀ ਹੁਣ ਤਿਆਰੀ ਕਰਦੇ ਹੋਗੇ। ਤੇ ਵਿੱਚ ਸਿੱਖਣ ਵਾਲੇ ਵੀ ਹੁੰਦੇ ਆ, ਵਿੱਚ ਵੀਰ ਇਕੱਲੇ ਕਮੈਂਟ ਕਰਨ ਵਾਲੇ ਹੁੰਦੇ ਹੈਗੇ। ਤੇ ਵੀ ਅਸੀਂ ਕਹਿੰਦੇ ਵੀ ਹੀਟ ਸਟ੍ਰੈਸ ਕਰਕੇ ਵੀ ਕੋਈ ਗਾਂ ਸਾਡੀ ਦੁੱਧ ਨਾ ਘਟੇ ਤੇ ਜਾਂ ਕੋਈ ਗਾਂ ਬਿਮਾਰ ਨਾ ਹੋਵੇ, ਵੀ ਆਪਦੇ ਵੱਲੋਂ ਜਿੰਨਾ ਆਪਾਂ ਬੈਸਟ ਕਰ ਸਕਦੇ ਹਾਂ ਓਨਾ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ।
ਅੱਗੇ ਜੋ ਹੋਣਾ ਉਹ ਪਰਮਾਤਮਾ ਦੇ ਹੱਥ ਹੁੰਦਾ ਗਾ, ਵੀ ਆਪਦੇ ਵੱਲੋਂ ਜਿੰਨਾ ਆਪਾਂ ਬੈਸਟ ਕਰ ਸਕਦੇ ਉਹ ਕਰੀਏ। ਹੁਣ ਅਸੀਂ ਦੋ ਲਾਈਨਾਂ ਲਾਤੀਆਂ, ਜਦੋਂ ਵੀ ਹਵਾ ਇੱਧਰ ਨੂੰ ਹੋ ਗਈ ਬਾਹਰ, ਠੀਕ ਹੈ, ਜਿਹੜੇ ਉਹ ਫੋਗਰਾਂ ਦੀ ਮਤਲਬ ਕਿ ਪਾਣੀ ਆ ਉਹ ਤਾਂ ਇਹਨਾਂ ਦੇ ਉੱਪਰ ਪਊਗਾ, ਇਹਦਾ ਬਾਹਰ ਨਿਕਲ ਜੂ। ਜਦੋਂ ਹਵਾ ਅੰਦਰ ਨੂੰ ਹੋ ਗਈ, ਉਦੋਂ ਇਹਨਾਂ ਦੀ ਧੂੜ ਇਹਨਾਂ ਦੇ ਉੱਪਰ ਪਊਗੀ ਤੇ ਉਹਨਾਂ ਦੀ ਧੂੜ ਖੁਰਲੀ ਤੋਂ ਅੱਗੇ ਨਿਕਲ ਜੂਗੀ, ਵੀ ਜਿਹੜੀ ਪਾਣੀ ਦੀ ਵਿੰਡ ਹੋਊਗੀ। ਇਹ ਲਾਉਣੇ ਬਹੁਤ ਸੌਖੇ ਆ ਬਈ, ਜੇ ਤੁਹਾਨੂੰ ਜ਼ਿਆਦਾ ਖੇਚਲਾ ਕਰਨ। ਜਿਵੇਂ ਇਸ ਤਰ੍ਹਾਂ ਦੀ ਪਹਿਲਾਂ ਆਪਾਂ ਇੱਕ ਤਾਰ ਬੰਨ੍ਹ ਲੈਣੀ ਹੈਗੀ ਪਿੱਲਰਾਂ ਦੇ ਨਾਲ, ਤਾਰ ਬੰਨ੍ਹ ਕੇ ਆ ਪਾਈਪ ਬੰਨ੍ਹ ਲੈਣੀ ਆ ਸਾਰੀ ਐਂਡ ਤੋਂ ਲੈ ਕੇ ਐਂਡ ਤੱਕ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਲੈ ਲੈਣੀ ਆ ਇੱਕ ਮੇਖ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਸੱਲ ਕੱਢਿਆ ਤੇ ਇਹਨੂੰ ਪਾਤਾ, ਬਸ ਇੰਨੇ ਹੀ ਚੱਲ ਇਸ ਲੋਟ ਹੀ ਲੱਗ ਜਾਂਦੇ ਆ ਇਹ। ਠੀਕ ਆ, ਅੱਗੇ ਅਸੀਂ ਲਾ ਤੇ ਪਹਿਲਾਂ ਤੁਸੀਂ ਦੇਖ ਸਕਦੇ ਹੋਗੇ ਸਾਰੇ ਫਾਰਮ ਦੇ ਵਿੱਚ ਅਸੀਂ ਇਹ ਲਾਏ ਹੈਗੇ ਚਾਲੀ ਕੁ ਫੋਗਰ ਲੱਗਿਆ, ਜਿਹਦੇ ਸਾਨੂੰ ਇੱਕ ਘੰਟਾ ਲੱਗਿਆ ਹੋਊਗਾ ਚਾਲੀ ਫੋਗਰ ਲਾਉਣ ਤੇ। ਥੋੜ੍ਹਾ ਜਿਹਾ ਜਿਹੜਾ ਪਲੰਬਰ ਵਾਲਾ ਕੰਮ ਉਹ ਰਹਿ ਗਿਆ ਤੇ ਉਹ ਵੀ ਤੁਹਾਨੂੰ ਦੱਸ ਦਿੰਦਾ ਵੀ ਕਿਵੇਂ ਕਰਨਾ, ਕਿਉਂਕਿ ਦੂਸਰਾ ਆਪਣਾ ਪੰਪ ਜਿਹੜਾ ਮਿਲਕਿੰਗ ਵਾਲੇ ਪਾਸੇ ਲੱਗਿਆ ਹੋਇਆ ਸੀ, ਪਹਿਲਾਂ ਇੱਕ ਲਾਈਨ ਮਿਲਕਿੰਗ ਪਾਸੇ ਲੱਗੀ ਸੀ, ਇੱਕ ਲਾਈਨ ਹੀਫਰਾਂ ਪਾਸੇ ਲੱਗੀ ਸੀ। ਹੁਣ ਆਪਾਂ ਕੀ ਕਰਤਾ, ਲੈ ਜਾਓ ਇਹਨੂੰ, ਤੇ ਹੁਣ ਆਪਾਂ ਕੀ ਕਰਤਾ, ਇਹਨੂੰ ਡਬਲ ਕਰਤਾ ਵੀਰੇ। ਮਿਲਕਿੰਗ ਵਾਲੇ ਪਾਸੇ ਦੋ ਲਾਈਨਾਂ ਅਲੱਗ ਲਾਤੀਆਂ ਤੇ ਹੀਫਰਾਂ ਵਾਲੇ ਪਾਸੇ ਦੋ ਲਾਈਨਾਂ ਅਲੱਗ ਲਾਤੀਆਂ, ਕਿਉਂਕਿ ਜਿੰਨਾ ਵਧੀਆ ਵੀਰੇ ਆਪਾਂ ਹੀਫਰਾਂ ਨੂੰ ਠੰਡੀਆਂ ਰੱਖਾਂਗੇ ਤੇ ਉਨਾ ਹੀ ਵੱਧ ਇਹ ਇਨਟੇਕ ਕਰਨਗੀਆਂ ਤੇ ਉਨਾ ਹੀ ਵੱਧ ਇਹ weight gain ਕਰਨਗੀਆਂ। ਇਕੱਲੇ ਜ਼ਿਆਦਾ ਫੀਡ ਪਾਉਣ ਨਾਲ ਹੀ ਵੀ ਵੀ ਆਪਣੀਆਂ ਵੱਛੀਆਂ ਨਹੀਂ ਜ਼ਿਆਦਾ ਗਰੋਥ ਕਰਦੀਆਂ। ਵਿੱਚ ਫਾਰਮਾਂ 'ਚ ਕੀ ਹੁੰਦਾ ਵੀ ਆਪਾਂ ਮਿਲਕਿੰਗ ਵਾਲੇ ਪਾਸੇ ਤਾਂ ਫੋਗਰ ਵੀ ਲੱਗੇ ਹੁੰਦੇ ਆ, ਸਪਿੰਕਲਰ ਵੀ ਲੱਗੇ ਹੁੰਦੇ ਆ ਨਾ, ਜਿਹੜੀਆਂ ਹੈਗੀਆਂ ਆਪਣੀਆਂ ਹੀਫਰਾਂ ਵਗੈਰਾ ਉਹਨਾਂ ਕਣੀ ਘੱਟ ਹੁੰਦਾ ਗਾ, ਠੀਕ ਹੈ। ਤੇ ਸੋ ਜਿਵੇਂ ਹੀਫਰਾਂ ਜਿਹੜੀਆਂ ਪ੍ਰੈਗਨੈਂਟ ਉਹਨਾਂ ਨੂੰ ਵੀ ਇੰਨੀ ਕੇਅਰ ਹੀ ਚਾਹੀਦੀ ਆ। ਹੀਟ ਸਟ੍ਰੈਸ ਦੇ ਵਿੱਚ ਜਿਹੜੀ ਗਾਂ ਆ ਗਈ ਵੀਰੇ, ਉਹਨੇ ਦੁੱਧ ਵੀ ਤੁਹਾਡਾ ਘੱਟ ਦੇਣਾ ਗਾ ਸੂਏ ਦੇ ਵਿੱਚ। ਤੇ ਇੱਕ ਅਬੋਰਸ਼ਨ ਦਾ ਕੇਸ ਹੋ ਗਿਆ, ਐਂ ਲਾ ਲਓ ਵੀ ਆਪਣਾ ਘੱਟੋ ਘੱਟ ਲੱਖ ਡੇਢ ਲੱਖ ਦਾ ਨੁਕਸਾਨ ਹੋ ਗਿਆ, ਇੱਕ ਵੀ ਗਾਂ ਬੱਚਾ ਸਿੱਟ ਗਈ। ਹੁਣ ਇਹਦੀ ਕੋਸਟ ਦੀ ਗੱਲ ਆ ਗਈ ਵੀਰੇ, ਤੇ ਜਿਵੇਂ ਪੰਪ ਆ ਜਿਹੜਾ ਉਹ ਹੈਗਾ ਗਾ ਚਾਰ ਹਜ਼ਾਰ ਦਾ ਪੰਪ ਆ। ਜੇ ਤਾਂ ਤੁਸੀਂ ਲਾਉਣੇ ਹੈਗੇ ਵੀ ਪੱਚੀ ਤੋਂ ਵੀਹ ਤੋਂ ਪਲੱਸ ਪਲੱਸ ਫੋਗਰ, ਫਿਰ ਤੁਹਾਨੂੰ ਟੁੱਲੂ ਪੰਪ ਦਾ ਟੁੱਲੂ ਪੰਪ ਲਾਉਣਾ ਪਊ। ਜੇ ਤੁਸੀਂ ਲਾਉਣੇ ਆ ਦਸ ਪੰਦਰਾਂ ਫੋਗਰ, ਫਿਰ ਤੁਸੀਂ ਲਾ ਸਕਦੇ ਹੋ ਜਿਹੜੀ ਆਰ ਓ ਵਾਲੀ ਮੋਟਰ ਹੁੰਦੀ ਉਹ ਤੇ। ਜੇ ਤੁਸੀਂ ਲਾਉਣੇ ਆ ਥੋੜ੍ਹੇ ਵੀ ਪੰਜ ਪੰਜ ਸੱਤ ਫੋਗਰ, ਫਿਰ ਤੁਸੀਂ ਜਿਹੜੀ ਆਪਣੀ ਸਪਰੇਅ ਪੰਪ ਵਾਲੀ ਛੋਟੀ ਮੋਟਰ ਆਉਂਦੀ ਆ, ਉਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਅੱਜ ਕੱਲ੍ਹ ਕਿੱਟ ਵੀ ਮਿਲ ਰਹੀ ਆ, ਕੋਈ ਸੱਤ ਵਾਲੀ, ਕੋਈ ਦਸ ਵਾਲੀ, ਉਸ ਤਰ੍ਹਾਂ ਤੁਸੀਂ ਉਹ ਲਾ ਸਕਦੇ ਹੋ।
ਜਿਹੜਾ ਇਹ ਹੈਗਾ, ਇਹ ਤੁਹਾਨੂੰ ਜ਼ਿਆਦੇ ਵੀ ਫਾਰਮ ਦੇ ਵਿੱਚ ਇਹ ਤੁਸੀਂ ਵੀਹ ਤੋਂ ਪਲੱਸ ਲਾਉਣੇ ਆ, ਫਿਰ ਤੁਸੀਂ ਟੂਲੂ ਪੰਪ ਹੀ, ਟੂਲੂ ਪੰਪ ਦੀ ਕਾਸਟ ਆ ਜਿਹੜੀ, ਹੁਣ ਸਾਰੇ ਚੀਜ਼ਾਂ ਦੀ ਕਾਸਟ ਨੋਟ ਕਰ ਲਿਓ। ਟੂਲੂ ਪੰਪ ਤੁਹਾਨੂੰ ਚਾਰ ਹਜ਼ਾਰ ਤੋਂ ਬਿਆਲੀ ਤਰਤਾਲੀ ਸੌ ਦਾ ਪਊਗਾ, ਲੂਬੀ ਵਗੈਰਾ ਵਧੀਆ ਕੰਪਨੀ ਦਾ। ਤੇ ਉਸ ਤੋਂ ਬਾਅਦ ਜਿਹੜੀ ਪਾਈਪ ਉਹ ਪੰਦਰਾਂ ਰੁਪਏ ਮੀਟਰ ਮਿਲੂਗੀ, ਫੋਗਰ ਇੱਕ ਸੌ ਪੰਦਰਾਂ ਤੋਂ ਇੱਕ ਸੌ ਵੀਹ ਰੁਪਏ ਮਿਲੂਗਾ। ਜਿਹੜਾ ਫਿਲਟਰ ਦਿਖਾਇਆ ਸੀ ਤੁਹਾਨੂੰ, ਉਹ ਛੇ ਸੌ ਰੁਪਏ ਦਾ ਮਿਲਦਾ ਗਾ। ਤੇ ਸਾਰੀ ਕਾਸਟ ਜਿਹੜੀ ਤੁਹਾਡੀ ਬਣੂਗੀ, ਜੇ ਆਪਾਂ ਲਾਉਣੇ ਆਗੇ ਵੀਹ, ਦੋ ਹਜ਼ਾਰ ਦੋ ਤੇ ਦਸ ਕੁ ਹਜ਼ਾਰ ਦੇ ਅੰਦਰ ਅੰਦਰ, ਤੁਹਾਡੇ ਅੱਠ ਦਸ ਹਜ਼ਾਰ ਦੇ ਅੰਦਰ ਅੰਦਰ ਤੇ ਪੱਚੀ ਵੀਹ ਪੱਚੀ ਫੋਗਰ ਲੱਗ ਜਾਣਗੇ। ਤੇ ਬਾਕੀ ਤੁਹਾਨੂੰ ਇਹ ਕਿਵੇਂ ਲਾਉਣੇ ਆ, ਕਿਵੇਂ ਫਿਟਿੰਗ ਕਰਨੀ ਆ, ਕਿੱਥੋਂ ਕਨੈਕਸ਼ਨ ਲੈਣਾ, ਉਹ ਵੀ ਤੁਹਾਨੂੰ ਸਾਰਾ ਦਿਖਾ ਦਿੰਨੇ ਆਗੇ। ਜਿਵੇਂ ਆਪਣਾ ਵੀਰੇ ਸਾਰਾ ਸਮਾਨ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਪੀ ਡੀ ਐਫ ਜਿਹੜਾ ਮੁੱਲਾਪੁਰ ਪੀ ਡੀ ਐਫ ਦਾ ਮਾਰਟ ਆ, ਉੱਥੋਂ ਸਾਰਾ ਸਮਾਨ ਮਿਲ ਜਾਂਦਾ। ਇੱਕ ਇਹ ਟਾਈਮਰ ਹੈਗਾ ਤੇ ਸਾਢੇ ਕੁ ਪੰਦਰਾਂ ਸੌ ਰੁਪਈਏ ਦੀ ਕੋਸਟ ਆ ਗਈ, ਤੁਸੀਂ ਦੇਖ ਸਕਦੇ ਹੋ ਜਿਹੜਾ। ਤੇ ਜਿਵੇਂ ਇੱਥੋਂ ਤੁਸੀਂ ਇਹਦਾ ਫੁਹਾਰੇ ਕਿੰਨਾ ਟਾਈਮ ਚਲਾਉਣੇ ਆ, ਤੀਹ ਸੈਕਿੰਡ, ਸੱਠ ਸੈਕਿੰਡ, ਨੱਬੇ ਸੈਕਿੰਡ, ਇੱਕ ਸੌ ਵੀਹ ਸੈਕਿੰਡ ਹੈ ਨਾ, ਓਨਾ ਟਾਈਮ ਤੁਹਾਡੇ ਚੱਲਣਗੇ। ਫਿਰ ਤੁਸੀਂ ਕਿੰਨੇ ਟਾਈਮ ਬਾਅਦ ਕਿੰਨਾ ਟਾਈਮ ਉਹਨੂੰ ਬੰਦ ਰੱਖਣਾ, ਇੱਕ ਮਿੰਟ ਬੰਦ ਰੱਖਣਾ, ਦੋ ਮਿੰਟ ਬੰਦ ਰੱਖਣਾ, ਤਿੰਨ ਮਿੰਟ, ਚਾਰ ਮਿੰਟ। ਜਿਵੇਂ ਸਾਡੇ ਸ਼ਾਮ ਨੂੰ ਵੀਰੇ ਅਸੀਂ ਜਦੋਂ ਗਿਆਰਾਂ ਕੁ ਵੱਜ ਜਾਂਦੇ ਆ, ਉਦੋਂ ਇਹਨਾਂ ਨੂੰ ਪੰਜ ਤੇ ਇੱਧਰੋਂ ਤੀਹ ਤੇ ਕਰ ਦਿੰਦੇ ਆ। ਜਦੋਂ ਹੁੰਦਾ ਗਰਮੀ ਦਾ ਟਾਈਮ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਕੁ ਵਜੇ ਤੱਕ, ਉਦੋਂ ਇੱਧਰੋਂ ਸੱਠ ਸੈਕਿੰਡ ਤੇ ਉੱਧਰੋਂ ਇੱਕ ਮਿੰਟ, ਇੱਕ ਮਿੰਟ ਚੱਲਣਗੇ ਤੇ ਇੱਕ ਮਿੰਟ ਬੰਦ ਰਹਿਣਗੇ। ਤੇ ਇਹ ਸਾਰਾ ਇਹ ਟਾਈਮਰ ਤੇ ਲਾ ਕੇ ਛੱਡ ਦਿੰਦੇ ਨੇ, ਆਪਦੇ ਹਿਸਾਬ ਨਾਲ ਆਪਦਾ ਵਰਕ ਕਰੀ ਜਾਣਾ। ਆਪਣੀ ਮੈਨੂਅਲ ਕੋਈ ਨਹੀਂ, ਇੱਕ ਵਾਰੀ ਆਪਾਂ ਮੋਟਰ ਦੀ ਸੁੱਚ ਲਾ ਦੇਣੀ ਆ ਤੇ ਟਾਈਮਰ ਦੀ ਸੁੱਚ ਲਾ ਦੇਣੀ ਆ, ਆਪੇ ਚੱਲੀ ਜਾਣਾ। ਆਪਣਾ ਇਹਦੇ ਵਿੱਚ ਕੋਈ ਰੋਲ ਨਹੀਂਗਾ, ਕਿਉਂਕਿ ਜਦੋਂ ਆਪਾਂ ਵੀ ਇੰਨਾ ਕੰਮ ਵਧੀਆ ਬੰਦੇ ਵੀ ਨਹੀਂ ਕਰ ਸਕਦੇ ਜਿੰਨਾ ਕੰਮ ਵਧੀਆ ਟਾਈਮਰ ਕਰਦਾ ਗਾ। ਆਪਾਂ ਇੰਨੀ ਡਿਊਟੀ ਨਹੀਂ ਦੇ ਸਕਦੇ। ਉਹ ਛੋਟੀਆਂ ਛੋਟੀਆਂ ਚੀਜ਼ਾਂ, ਇਹ ਟਾਈਮਰ ਜਿਨ੍ਹਾਂ ਨੇ ਫੋਗਰ ਲਾਇਆ ਨਾਲ ਟਾਈਮਰ ਜ਼ਰੂਰ ਲਾਓ। ਵਿੱਚ ਕੀ ਫਾਰਮਾਂ ਦੇ ਕੀ ਹੈਗਾ, ਜਾਂ ਛੋਟੇ ਫਾਰਮ ਕਹਿ ਲਓ, ਜਾਂ ਕੋਈ ਵੀ ਵਿੱਚ ਬੰਦਾ ਨਹੀਂ ਪ੍ਰੋਵਾਈਡ ਹੁੰਦਾ ਵੀ ਕਿੱਥੋਂ ਮਿਲੂਗਾ ਨਾ। ਜੇ ਤੁਸੀਂ ਉੱਥੇ ਨਹੀਂ ਵੀ ਜਾ, ਤੁਸੀਂ ਐਮਾਜ਼ੋਨ ਦੇ ਉੱਤੇ ਬਹੁਤ ਟਾਈਮਰ ਪਏ ਆ, ਜਿਵੇਂ ਛੋਟੇ ਆਰਓ ਵਾਲੇ ਪੰਪ ਵਾਲੇ ਉਹਨਾਂ ਲਈ ਤਾਂ ਛੋਟੇ ਆ। ਇਹ ਜਿਹੜਾ ਇੱਕ ਐਚ ਪੀ ਤੱਕ ਦੀ ਮੋਟਰ ਦਾ, ਜੇ ਜ਼ਿਆਦਾ ਵੱਡੀ ਮੋਟਰ ਲਾ ਰਹੇ ਹੋ ਉੱਥੇ ਨਹੀਂ ਕੰਮ ਕਰੂਗਾ। ਤੇ ਉੱਥੇ ਤੁਸੀਂ ਇਹ ਟਾਈਮਰ ਮੰਗਾ ਸਕਦੇ, ਐਮਾਜ਼ੋਨ ਤੋਂ ਵੀ ਲੈ ਸਕਦੇ ਹੋ ਤੇ ਪੀਡੀ ਜੇ ਕੋਈ ਲੁਧਿਆਣੇ ਕਣੀ ਜਾਣਾ ਤਾਂ ਆਪਾਂ ਉੱਥੋਂ ਮਾਰਟ ਚੋਂ ਲੈ ਸਕਦੇ ਹਾਂਗੇ। ਤੇ ਅੱਗੇ ਵੀਰੇ ਹੁਣ ਜਿਵੇਂ ਕਿਵੇਂ ਲਾਉਣਾ ਗਾ, ਜਿਵੇਂ ਇੱਧਰ ਸਾਡੀ ਮੋਟਰ ਆ ਗਈ ਤੇ ਟੈਂਕੀ ਨਾਲ ਕਨੈਕਟ ਕਰੀ ਹੋਈ ਹੈਗੀ, ਤੇ ਤੁਸੀਂ ਦੇਖ ਸਕਦੇ ਹੋ ਇੱਥੇ ਟੁੱਲੂ ਪੰਪ ਜਿਹੜਾ ਅਸੀਂ ਫਿੱਟ ਕਰਤਾ ਇਹਨੇ ਥੱਲੋਂ। ਹੁਣ ਟੈਂਕੀ ਦੇ ਵਿੱਚੋਂ ਪਾਣੀ ਵੀ ਲੈ ਰਹੀ ਹੈ ਤੇ ਮੋਟਰ ਤੋਂ ਵੀ ਲੈ ਰਹੀ ਹੈ। ਮੋਟਰ ਬੰਦ ਹੋ ਗਈ, ਟੈਂਕੀ ਤੋਂ ਪਾਣੀ ਲਊ, ਨਹੀਂ ਇਹ ਡਾਇਰੈਕਟ ਥੱਲੋਂ ਧਰਤੀ 'ਚੋਂ ਪਾਣੀ ਆਈ ਜਾਊਗਾ। ਉੱਪਰ ਫਿਲਟਰ ਲੱਗਿਆ ਹੋਇਆ ਬਈ, ਜਿਹਦੇ ਵਿੱਚ ਦੀ ਫਿਲਟਰ ਹੋ ਕੇ ਪਾਣੀ ਫਿਰ ਫੋਗਰਾਂ ਦੇ ਵਿੱਚ ਜਾਣਾਗਾ, ਵੀ ਕੋਈ ਵੀ ਜਿਹੜਾ ਕਚਰਾ ਵਗੈਰਾ ਗਾ ਵੀ ਉਹ ਅੱਗੇ ਫੋਗਰਾਂ ਦੇ ਵਿੱਚ ਨਾ ਜਾਵੇ। ਤੇ ਜੇ ਆਪਣੀ ਮੋਟਰ ਦੇ ਵਿੱਚ ਕੋਈ ਫਿਲਟਰ ਬੰਦ ਆ ਵੀਰੇ, ਇਹਨਾਂ ਦਾ ਪ੍ਰੈਸ਼ਰ ਘੱਟ ਜੂ ਤੇ ਫੋਗਰ ਸਾਰੇ ਨਹੀਂ ਚੱਲਣੇ। ਹੁਣ ਤੁਸੀਂ ਇਹਨਾਂ ਸਾਰੇ ਫੋਗਰਾਂ ਦਾ ਪ੍ਰੈਸ਼ਰ ਦੇਖੋ ਤੇ ਕਿੰਨਾ ਵਧੀਆ ਵੀ ਇਨਵਾਇਰਮੈਂਟ ਆ, ਵੀ ਪੂਰਾ ਠੰਡ ਹੋ ਜਾਂਦੀ ਹੈ। ਜ਼ਿਆਦਾ ਫੋਗਰ ਆਪਾਂ ਨੂੰ ਜਿੰਨਾ ਟਾਈਮ ਲੋ ਚੱਲਦੀ ਨਾ, ਓਨਾ ਟਾਈਮ ਵਧੀਆ ਰਹਿੰਦੇ। ਉਦੋਂ ਬਾਅਦ ਜਿਹੜੇ ਹੈਗੇ ਆ ਸਪਿੰਕਲਰ ਵੱਡੇ ਫੁਹਾਰੇ, ਉਦੋਂ ਬਾਅਦ ਉਹੀ ਚੱਲਣਗੇ।
ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅਸੀਂ ਦਿਨ ਦੇ ਵਿੱਚ ਪੰਜ ਵਾਰ ਤੇ ਦੋ ਦੋ ਤਿੰਨ ਤਿੰਨ ਘੰਟਿਆਂ ਬਾਅਦ ਅੱਧਾ ਅੱਧਾ ਘੰਟਾ ਸਪ੍ਰਿੰਕਲਰ ਚਲਾ ਕੇ ਉਹਨਾਂ ਨੂੰ ਠੰਡੀਆਂ ਕਰ ਦਿਆਂਗੇ ਤੇ ਉਦੋਂ ਬਾਅਦ ਵੀ ਇਹ ਫੋਗਰ ਚੱਲਦੇ ਹੈਗੇ। ਠੀਕ ਆ, ਫੋਗਰ ਹੈਗਾ ਤੁਹਾਨੂੰ ਦੱਸਿਆ ਜਿਵੇਂ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਇਹ ਚੱਲਦੇ, ਇੱਕ ਮਿੰਟ ਚੱਲਦੇ, ਇੱਕ ਮਿੰਟ ਬੰਦ ਹੋ ਜਾਂਦੇ, ਤੇ ਰਾਤ ਨੂੰ ਇਹ ਪੰਜ ਮਿੰਟ ਬਾਅਦ ਜਾਂ ਚਾਰ ਮਿੰਟਾਂ ਬਾਅਦ ਤੀਹ ਸੈਕਿੰਡ ਚੱਲਦੇ ਆ, ਕਿਉਂਕਿ এনवायरमेਂਟ ਵੈਸੇ ਹੀ ਠੰਡਾ ਹੋ ਜਾਂਦਾ ਗਾ। ਇਸ ਤਰ੍ਹਾਂ ਤੁਸੀਂ ਇਹ ਟਾਈਮਰ ਲਾ ਕੇ ਫੋਗਰ ਯੂਜ਼ ਕਰਦੇ ਹੋ। ਹੁਣ ਤੁਹਾਨੂੰ ਜਿਹੜਾ ਦੇਖਦੇ ਆ ਵੀ ਉਹ ਦੂਜੇ ਫੁਹਾਰਿਆਂ ਦਾ ਕਿੰਨਾ ਫਰਕ ਆ, ਤੁਹਾਨੂੰ ਉਹ ਵੀ ਦਿਖਾਉਣੇ ਆ ਜਾਓ। ਹੁਣ ਤੁਸੀਂ ਇਹ ਦੇਖੋ ਵੀਰੇ ਵੀ ਡਾਇਰੈਕਟ ਜਿਹੜੇ ਇਹ ਆ, ਇਹ ਕਿਸੇ ਪੰਪ ਤੇ ਨਹੀਂ, ਡਾਇਰੈਕਟ ਆਪਾਂ ਨੂੰ ਮੋਟਰ ਤੇ ਲਾਉਣੇ ਪੈਂਦੇ ਹੈਗੇ। ਜਿਵੇਂ ਆਪਣੇ ਲੱਗੇ ਹੋਏ ਇੱਕ ਸੌ ਵੀਹ ਫੁੱਟ ਦੇ ਸ਼ੈੱਡ ਤੇ ਆ ਵੀ ਤਿੰਨ ਕੁ ਫੁੱਟ ਤੇ ਇੱਕ ਫੋਗਰ ਲੱਗਿਆ ਹੋਇਆ ਹੈਗਾ, ਆਹ ਸਪਿੰਕਲਰ ਲੱਗਿਆ ਹੋਇਆ ਹੈਗਾ, ਤੇ ਇਹ ਪੂਰੇ ਪ੍ਰੈਸ਼ਰ ਤੇ ਹੀ ਚੱਲਦੇ ਆ। ਹੁਣ ਇਹਦੇ ਦੋ ਦੀ ਮੋਟਰ ਤੇ ਚੱਲ ਰਹੇ ਹੈਗੇ। ਤੁਸੀਂ ਐਂ ਦੇਖੋ ਵੀ ਪੂਰਾ ਪੂਰੀਆਂ ਠੰਡੀਆਂ ਕਰ ਦੂ ਇਹਨਾਂ ਨੂੰ ਹੁਣ, ਤੇ ਨਾਲ ਇਹਦੇ ਅਸੀਂ ਪੱਖਾ ਚਲਾ ਦਿੰਨੇ ਹੁੰਨੇ ਹੈਗੇ। ਹੁਣ ਦਸ ਕੁ ਮਿੰਟ ਇਹ ਇਕੱਲੇ ਚੱਲਣਗੇ, ਦਸ ਕੁ ਮਿੰਟਾਂ ਬਾਅਦ ਪੱਖਾ ਚਲਾ ਦਾਂਗੇ ਤੇ ਪੂਰੀਆਂ ਠੰਡੀਆਂ ਕਰ ਦੂਗਾ। ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਆਪਣਾ page Bhullar dairy farm follow ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।